ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਨਾਭਾ ਦੇ ਬਾਜ਼ਾਰ ਦੇ ਵਿੱਚ ਹੋਏ ਪੁਲਿਸ ਕੋਨਸਟੇਬਲ ਕਤਲਕਾਂਡ ਦੇ ਦੋ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੇ ਵੱਲੋਂ ਇਸ ਸਾਰੇ ਮਾਮਲੇ ਦੇ ਉੱਤੇ ਇੱਕ ਪ੍ਰੈਸ ਵਾਰਤਾ ਕੀਤੀ ਗਈ। ਪ੍ਰੈਸ ਵਾਰਤਾ ਕਰਦੇ ਹੋਏ ਉਹਨਾਂ ਦੱਸਿਆ ਕਿ ਮਹਿਜ ਖਾਣ ਪੀਣ ਦੇ ਸਮਾਨ ਦੇ ਥੋੜੇ ਜਿਹੇ ਪੈਸਿਆਂ ਨੂੰ ਲੈ ਕੇ ਇਹ ਵਿਵਾਦ ਹੋਇਆ। ਹਾਲਾਂਕਿ ਦੁਕਾਨਦਾਰ ਦੀ ਇਸ ਕਤਲਕਾਂਡ ਦੇ ਵਿੱਚ ਕੋਈ ਭੂਮਿਕਾ ਨਹੀਂ ਹੈ। ਸਮਾਨ ਲੈਣ ਆਏ ਰਿੱਕੀ ਨਾਮਕ ਯੁਵਕ ਦੇ ਨਾਲ ਅਮਨਦੀਪ ਕਾਂਸਟੇਬਲ, ਜੋ ਕਿ ਉਸ ਸਮੇਂ ਬਿਨਾਂ ਵਰਦੀ ਤੋਂ ਸੀ, ਉਸ ਦੀ ਬਹਿਸ ਹੁੰਦੀ ਹੈ। ਬਹਿਸ ਇੰਨੀ ਵੱਧ ਜਾਂਦੀ ਹੈ ਕਿ ਰਿੱਕੀ ਉਸ ਤੋਂ ਬਾਅਦ ਆਪਣੇ ਸਾਥੀਆਂ ਨੂੰ ਫੋਨ ਕਰਕੇ ਬੁਲਾਉਂਦਾ ਹੈ, ਜਿਨ੍ਹਾਂ ਤੋਂ ਜਿਨ੍ਹਾਂ ਦੀ ਆਉਣ ਤੋਂ ਬਾਅਦ ਦੱਸ ਦਈਏ ਅਮਨਦੀਪ ਨੂੰ ਪਕੜ ਕੇ ਉਹਦੇ ਚਾਕੂ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਐਸਐਸਪੀ ਨੇ ਦੱਸਿਆ ਹੈ ਕਿ ਇਸ ਮਾਮਲੇ ਦੇ ਵਿੱਚ ਦੋ ਆਰੋਪੀ ਜੁਵੈਨਾਈਲ ਵੀ ਸ਼ਾਮਲ ਨੇ।
ਸੀਗੇ, ਇਹਨਾਂ ਨੇ ਵਰਦੀ ਨਹੀਂ ਪਾਈ ਹੋਈ ਸੀ ਤੇ ਇਹ ਆਪਣੇ ਭਰਾ ਦੇ ਨਾਲ ਉੱਥੇ ਕੁਝ ਬਰਗਰ ਜਾਂ ਸੈਂਡਵਿਚ ਕਹਿ ਲਈਏ, ਕੋਈ ਆਈਟਮ ਉੱਥੇ ਖਾਣ ਨੂੰ ਗਏ ਸੀ ਤੇ ਉੱਥੇ ਇਹਨਾਂ ਦੀ ਦੁਕਾਨ ਤੇ ਖੜੇ ਇੱਕ ਨੌਜਵਾਨ ਨਾਲ ਜਿਹੜੀ ਆ ਇਸ ਗੱਲ ਤੇ ਬਹਿਸ ਸ਼ੁਰੂ ਹੁੰਦੀ ਆ ਕਿ ਉਹ ਕਹਿੰਦੇ ਕਿ ਤੁਸੀਂ ਪੇਮੈਂਟ ਕਰੋ। ਇਹ ਕਹਿੰਦੇ ਅਸੀਂ ਕਰ ਰਹੇ ਹਾਂ ਪੇਮੈਂਟ, ਅਸੀਂ ਕਿਤੇ ਨਹੀਂ ਜਾ ਰਹੇ, ਅਸੀਂ ਪੇਮੈਂਟ ਕਰਕੇ ਹੀ ਜਾਵਾਂਗੇ। ਤੇ ਉਨੀ ਦੇਰ 'ਚ ਤਲਖੀ ਤੇ ਬਹਿਸ ਬਸਾਈ ਜਿਹੜੀ ਆ ਉਹ ਵੱਧ ਜਾਂਦੀ ਆ ਤੇ ਧੱਕਾ ਮੁੱਕੀ ਹੁੰਦੀ ਆ ਤੇ ਉਹ ਫੋਨ ਕਰਦੇ ਆ ਤੇ ਇਮੀਡੀਏਟਲੀ ਛੇ ਸੱਤ ਨੌਜਵਾਨ ਜਿਹੜੇ ਉੱਥੇ ਆ ਕੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਆ। ਤੇ ਅਸੀਂ ਛੱਤੀ ਘੰਟਿਆਂ ਦੇ ਅੰਦਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਾਰੇ ਕਾਤਲਾਂ ਨੂੰ, ਸਾਰੇ ਦੋਸ਼ੀਆਂ ਨੂੰ ਅਰੈਸਟ ਕਰ ਲਿਆ। ਤੇ ਇਹਦੇ 'ਚ S P special branch Jasbir Singh, D S P Nabha Gurinder Singh Bal, incharge C I A Patiala inspector Pradeep Bajwa, incharge C I A Samana inspector Ankurdeep Singh ਤੇ ਐਸਐਚਓ ਕੋਤਵਾਲੀ ਨਾਭਾ ਨੇ ਬੜੀ ਸ਼ਿੱਦਤ ਨਾਲ ਤੇ ਬੜੇ ਐਫਰਟ ਨਾਲ ਰਿਕਾਰਡ ਟਾਈਮ 'ਚ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਾਰੇ ਕਾਤਲਾਂ ਨੂੰ ਅਸੀਂ ਅਰੈਸਟ ਕੀਤਾ। ਤੇ ਬਿਲਕੁਲ ਕਲੀਅਰ ਮੈਸੇਜ ਆ ਜੀ, ਆਪਰੇਸ਼ਨ ਗੈਂਗਸਟਰਾਂ ਤੇ ਵਾਰ ਜਿਹੜਾ ਆ ਉਹ ਜਦੋਂ ਦਾ ਸ਼ੁਰੂ ਹੋਇਆ ਤੇ ਪਟਿਆਲਾ ਪੁਲਿਸ ਨੇ ਡੇਢ ਸੌ ਤੋਂ ਵੱਧ ਜਿਹੜੇ ਕ੍ਰਿਮੀਨਲਸ ਨੇ, ਹੀਨਸ ਕ੍ਰਾਈਮ 'ਚ ਵਾਂਟਡ ਸੀਗੇ, ਕਤਲ 'ਚ, ਇਰਾਦਾ ਕਤਲ 'ਚ, ਲੁੱਟਾਂ ਖੋਹਾਂ 'ਚ, ਉਹ ਅਸੀਂ ਅਰੈਸਟ ਕਰਕੇ ਜੇਲ੍ਹਾਂ 'ਚ ਭੇਜੇ ਆ। ਤੇ ਜੇਕਰ ਕੋਈ ਵੀ ਕ੍ਰਿਮੀਨਲ ਇਹ ਸੋਚਦਾ ਆ ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਕਾਨੂੰਨ ਦੀ ਗ੍ਰਿਫਤ ਤੋਂ ਬਚ ਸਕੂਗਾ, ਤੇ ਉਹ ਗਲਤਫਹਿਮੀ ਜਿਹੜੀ ਆ ਆਪਣੇ ਮਨ ਚੋਂ ਕੱਢ ਦੇ।
ਸਰ, ਇਹਨਾਂ ਦੀ ਪਹਿਚਾਣ ਕੀ ਹੋਈ?
ਇਹਨਾਂ ਦੀ ਜੀ ਪਛਾਣ ਜਿਹੜੀ ਆ, ਇੱਕ ਮੁੰਡਾ ਆਸ਼ੀ ਆ, ਇੱਕ ਹੀਰਾ, ਇੱਕ ਇਹਨਾਂ ਚੋਂ ਜਿਹੜਾ ਰਾਹੁਲ ਆ, ਇੱਕ ਕੈਫ ਤੇ ਇੱਕ ਰਿੱਕੀ। ਤੇ ਜਿਹੜਾ ਬਹਿਸ ਜਿਹੜੀ ਸ਼ੁਰੂ ਹੋਈ ਸੀ ਉਹ ਰਿੱਕੀ ਨਾਮ ਦੇ ਮੁੰਡੇ ਨਾਲ ਸ਼ੁਰੂ ਹੋਈ ਸੀ ਤੇ ਉਹਨੇ ਅੱਗੇ ਰਾਹੁਲ ਨੂੰ, ਕੈਫ ਨੂੰ, ਹੀਰੇ ਨੂੰ ਤੇ ਇਹਨਾਂ ਨੂੰ ਜਿਹੜਾ ਉੱਥੇ ਬੁਲਾਇਆ ਸੀ ਫੋਨ ਕਰਕੇ। ਤੇ ਇਹਨਾਂ ਚੋਂ ਮੈਂ ਦੱਸਣਾ ਚਾਹਾਂਗਾ ਕਿ ਕੁਝ ਜਿਹੜੇ ਦੋਸ਼ੀ ਨੇ, ਇੱਕ ਤੇ ਇਹਨਾਂ 'ਚ ਦੋ ਜਿਹੜੇ ਆ ਉਹ ਜੁਵੇਨਾਈਲ ਵੀ ਨੇ।
ਮਤਲਬ ਟੋਟਲ ਛੇ ਗ੍ਰਿਫਤਾਰੀਆਂ ਨੇ, ਉਹਨਾਂ ਚੋਂ ਦੋ ਜੂਵੇਨਾਈਲਸ ਨੇ ਤੇ ਜਿਹੜਾ ਕੈਫ ਆ, ਹੀਰਾ ਤੇ ਆਸ਼ੀ, ਇਹਨਾਂ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਜਿਹੜੇ ਆ ਉਹ ਦਰਜ ਨੇ ਤੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਇਹ ਇੱਥੋਂ ਫਰਾਰ ਹੋ ਕੇ ਇਹਨਾਂ ਨੇ ਕਿਸੇ ਦੂਜੇ ਡਿਸਟ੍ਰਿਕਟ 'ਚ ਪਨਾਹ ਲਈ ਸੀ। ਤੇ ਬੜੀ ਵਧੀਆ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਦੀ ਅਸੀਂ ਮਿਸਾਲ ਕਾਇਮ ਕਰਦੇ ਹੋਏ ਸਾਡੀ ਆਪਰੇਸ਼ਨਲ ਟੀਮਾਂ ਨੇ ਛੱਤੀ ਘੰਟਿਆਂ ਦੇ ਅੰਦਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਛੇ ਦੋਸ਼ੀ ਸੀ, ਸਾਰੇ ਅਰੈਸਟ ਕਰ ਲਏ।
ਸਾਰੇ ਕਿਸੇ ਗੈਂਗ ਨਾਲ ਵੀ ਜੁੜੇ ਹੋਏ ਨੇ?
ਨਹੀਂ ਜੀ, ਇਹ ਕਿਸੇ ਗੈਂਗ ਨਾਲ ਨਹੀਂ ਜੁੜੇ ਜੀ। ਇਹ ਜਿਵੇਂ ਛੋਟੇ-ਮੋਟੇ ਬਦਮਾਸ਼ ਹੁੰਦੇ ਆ, ਕੋਈ ਗੈਂਗ ਐਫੀਲੀਏਸ਼ਨ ਕਿਸੇ ਪ੍ਰਕਾਰ ਦੀ ਸਾਹਮਣੇ ਨਹੀਂ ਆਈ।
ਸਰ, ਇਹ ਕਤਲ ਮੂਵਮੈਂਟ ਚ ਹੋਇਆ ਜਾਂ ਮਿੱਥ ਕੇ ਕੀਤਾ ਗਿਆ ਸੀ ਇਹਨਾਂ ਵੱਲੋਂ?
ਸਰ, ਇਹਨਾਂ ਨੇ ਬਹਿਸ ਕਿਉਂ ਕੀਤੀ ਫਿਰ ਉੱਥੇ?
ਦੇਖੋ ਜੀ, ਇਹ ਕਤਲ ਹੀਟ ਆਫ the moment 'ਚ ਹੋਇਆ। ਬੜੀ ਮੈਂ ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਬੜੀ ਛੋਟੀ ਜਿਹੀ ਗੱਲ ਦੇ ਪਿੱਛੇ ਬਹਿਸ ਸ਼ੁਰੂ ਹੁੰਦੀ ਹੈ। ਉਹ ਕਹਿੰਦੇ ਆ ਕਿ ਜਿਹੜਾ ਤੁਸੀਂ ਕੋਈ ਸੈਂਡਵਿਚ ਵਗੈਰਾ ਖਾਧਾ, ਉਹਦਾ ਪੇਮੈਂਟ ਕਰ ਦਿਓ। ਉਹ ਕਹਿੰਦੇ ਅਸੀਂ ਕਰ ਦਿੰਨੇ ਆ, ਅਸੀਂ ਅਜੇ ਖਾ ਲਈਏ। ਉੱਥੋਂ ਕੋਈ ਗਾਲੀ ਗਲੋਚ ਸ਼ੁਰੂ ਹੁੰਦਾ ਹੈ ਤੇ ਬਿਲਕੁਲ ਹੀਟ ਆਫ the moment 'ਚ ਉਹ ਫੋਨ ਕਰਦੇ ਆ ਤੇ ਇਹ ਸਾਥੀ ਜਿਹੜੇ ਆ ਕੇ ਉੱਥੇ ਲੜਾਈ ਦੌਰਾਨ ਹੀ ਉਹਨਾਂ ਦੇ ਬਾਡੀ ਦੇ ਪਿਛਲੇ ਸਾਈਡ ਤੇ ਚਾਕੂ ਮਾਰਦੇ।
ਇੱਕੋ ਹੀ ਸਰ ਚਾਕੂ ਵਰਤਿਆ ਗਿਆ ਸੀ ਕਿ ਵੈਪਨ ਕਿ ਹੋਰ ਕੋਈ?
ਤੇ ਇੱਕੋ ਹੀ ਚਾਕੂ ਸੀਗਾ ਜੀ, ਇੱਕ ਚਾਕੂ ਨਾਲ ਦੋ ਵਾਰ ਕੀਤੇ ਗਏ ਸੀ।
ਇਹ ਸਰ, ਇਹ ਵੈਪਨ ਉਹਨਾਂ ਨੂੰ ਜਿਹੜੇ ਬੁਲਾਏ ਗਏ ਬੰਦੇ ਉਹ ਲੈ ਕੇ ਆਏ ਸੀ ਜਾਂ ਜਿਸ ਨਾਲ ਬਹਿਸ ਹੋਈ ਉਹ ਲੈ ਕੇ?
ਜਿਹੜੇ ਬੁਲਾਏ ਗਏ ਬੰਦੇ ਸੀ, ਉਹਨਾਂ ਚੋਂ ਇੱਕ ਬੰਦਾ ਇਹ ਵੈਪਨ ਲੈ ਕੇ ਆਇਆ ਸੀ।
ਸਰ, ਇਹਨਾਂ ਨੇ
ਸਰ, ਇਹ ਮਾਲਕ ਸੀਗਾ ਸਰ, ਇਹ ਜਿਹੜੇ ਜਿਸ ਬੰਦੇ ਨਾਲ ਪਹਿਲਾਂ ਬਹਿਸ ਹੋਈ, ਉਹ ਮਾਲਕ ਸੀ ਦੁਕਾਨ ਦਾ ਜਾਂ ਕਿਵੇਂ ਸੀ?
ਨਹੀਂ, ਉਹ ਮਾਲਿਕ ਨਹੀਂ ਸੀਗਾ ਜੀ। ਉਹ ਦੁਕਾਨ ਤੇ ਉਹ ਖੜਿਆ ਸੀ, ਉਹ ਵੀ ਸ਼ਾਇਦ ਕਸਟਮਰ ਹੀ ਸੀਗਾ ਤੇ ਉਹਨੇ ਕਿਹਾ ਸੀ ਕਿ ਯਾਰ ਤੁਸੀਂ ਪੇਮੈਂਟ ਕਰ ਦਿਓ। ਮਾਲਿਕ ਨਾਲ ਕੋਈ ਬਹਿਸ ਨਹੀਂ ਹੋਈ।
ਆਰੋਪੀ ਸਰ ਨਸ਼ੇ 'ਚ ਸੀਗੇ ਜਾਂ?
ਨਹੀਂ, ਆਰੋਪੀ ਕੋਈ ਨਸ਼ੇ 'ਚ ਨਹੀਂ ਸੀਗੇ ਜੀ। ਮਤਲਬ ਅਜੇ ਅਸੀਂ ਇਹਨਾਂ ਦੇ ਬਾਕੀ ਡੋਪ ਟੈਸਟ ਵਗੈਰਾ ਕਰਾਣੇ ਆ ਕਿ ਐਡਿਕਟਸ ਹੈਗੇ ਇਹ ਦੇਖਣ ਲਈ, ਪਰੰਤੂ ਵਾਰਦਾਤ ਦੇ ਸਮੇਂ ਕਿਸੇ ਪ੍ਰਕਾਰ ਦੀ ਇਹ ਕੋਈ ਗੱਲ ਨਹੀਂ ਸੀਗੀ ਕਿ ਕੋਈ ਬਹੁਤੇ ਨਸ਼ੇ 'ਚ ਹੋਣ। ਉਤੇ ਬਹਿਸ ਹੀ ਇੰਨੀ ਵੱਧ ਗਈ, ਉਹਨਾਂ ਤੈਸ਼ 'ਚ ਆ ਕੇ ਜਿਹੜਾ ਰਿੱਕੀ ਆ ਉਹਨੇ ਫੋਨ ਕੀਤੇ ਤੇ ਬਾਕੀ ਉਹਦੇ ਸਾਥੀ ਭੱਜ ਕੇ ਆਏ ਤੇ ਉੱਥੇ ਉਹਨਾਂ ਨੇ ਚਾਕੂ ਨਾਲ, ਇੱਕ ਚਾਕੂ ਨਾਲ ਦੋ ਵਾਰ ਕੀਤੇ।
ਸਰ, ਭਰਾ
ਤੇ
ਸਰ ਜਿਹੜੇ ਨਾ-
ਜ਼ਖਮੀ ਹੈ ਸਰ, ਉਹ ਕਿਵੇਂ ਹੈ ਹੁਣ, ਉਹਨਾਂ ਦੀ ਹਾਲਾਤ?
ਦੇਖੋ, ਜਿਹੜੇ ਭਰਾ ਉਹਨਾਂ ਦੇ ਜ਼ਖਮੀ ਆ, ਜਿਨ੍ਹਾਂ ਦੇ ਅਹ, ਬਿਆਨਾਂ ਤੇ ਮੁਕੱਦਮਾ ਅਸੀਂ ਦਰਜ ਕੀਤਾ, ਉਹ ਹੁਣ ਆਊਟ ਆਫ ਡੇਂਜਰ ਨੇ। ਤੇ ਅਹ, ਇਹਦੇ 'ਚ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਅਹ, ਜਿਹੜੇ ਅਹ, ਇਹ ਤਿੰਨ ਦੋਸ਼ੀ ਨੇ, ਇਹਨਾਂ ਤੇ ਪਹਿਲਾਂ ਵੀ ਅਹ, ਮਤਲਬ ਵਾਰਦਾਤਾਂ ਦੇ, ਜਿਵੇਂ ਚੋਰੀਆਂ ਵਗੈਰਾ ਦੇ ਮੁਕੱਦਮੇ ਜਿਹੜੇ ਆ ਦਰਜ ਨੇ ਤੇ ਸਾਰੇ ਹੀ ਇਹ ਬੌੜਾਂ ਗੇਟ ਨਾਭਾ ਏਰੀਏ ਦੇ ਰਹਿਣ ਵਾਲੇ
ਸਰ, ਕਿੱਥੋਂ ਗ੍ਰਿਫਤਾਰੀ ਕਿੱਥੋਂ ਹੋਈ ਹੈ ਛੇ ਜਾਣੇ ਦੀ?
ਆ। ਦੇਖੋ ਜੀ, ਇਹ ਕੁਝ ਬੰਦੇ ਅਸੀਂ ਲੁਧਿਆਣੇ ਤੋਂ ਵੀ ਗ੍ਰਿਫਤਾਰ ਕੀਤੇ ਤੇ ਬਾਕੀ ਜਿਹੜਾ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਉਹ ਡਿਟੇਲ 'ਚ ਤੁਹਾਨੂੰ ਬਾਅਦ 'ਚ ਵੀ ਦੁਬਾਰੇ ਦੱਸਿਆ ਜਾਊ।
ਸਰ, ਜਿਹੜੇ ਨਾਬਾਲਿਗ ਫੜੇ ਨੇ ਜੀ, ਕੀ ਉਹ ਸਟੱਡੀ ਕਰਦੇ ਸੀ ਜਾਂ ਵੈਸੇ ਉਹ ਸੀਗੇ?
ਪਟਿਆਲਾ ਪੁਲਿਸ ਨੇ ਕੋਈ ਰਿਕਮੈਂਡ ਕੀਤਾ ਜੀ?
ਕਿਵੇਂ ਜੀ?
ਜਿਹੜੇ ਦੋ ਨਾਬਾਲਿਗ ਨੇ ਜੀ, ਉਹ ਸਕੂਲੀ ਪ੍ਰੀਖਿਆ ਕਿਉਂਕਿ ਪਲੱਸ ਟੂ।
ਨਹੀਂ, ਉਹ ਜਿਹੜੇ ਦੋ ਨਾਬਾਲਿਗ ਆ ਜੀ, ਉਹ ਸਕੂਲ 'ਚ ਪੜ੍ਹਦੇ ਸੀ, ਬਟ ਉਹਨਾਂ ਨੇ ਪੜ੍ਹਾਈ ਜਿਹੜੀ ਆ ਆਪਣੀ ਡ੍ਰੌਪ ਕੀਤੀ ਹੋਈ ਸੀ ਕੁਝ ਸਮਾਂ।
ਸਰ, ਪਟਿਆਲਾ ਪੁਲਿਸ ਨੇ ਕੋਈ ਪਰਿਵਾਰ ਲਈ ਰਿਕਮੈਂਡ ਕੀਤਾ ਜੀ?
ਦੇਖੋ ਜੀ, ਜੋ ਵੀ ਮਤਲਬ ਇਹੋ ਜਿਹੀ ਜਦੋਂ ਵੀ ਇੰਨੀ ਮੰਦਭਾਗੀ ਤੇ ਅਣਸੁਖਾਵੀਂ ਘਟਨਾ ਹੁੰਦੀ ਹੈ ਤੇ ਜੋ ਵੀ ਸਰਕਾਰੀ ਪਾਲਿਸੀ ਮੁਤਾਬਿਕ ਜੋ ਵੀ ਫੈਮਿਲੀ ਨੂੰ ਰਿਲੀਫ ਵਗੈਰਾ ਮਿਲਣਾ, ਉਹ ਅਸੀਂ ਪ੍ਰੋਪਰ ਉਹਦਾ ਪ੍ਰਪੋਜ਼ਲ ਬਣਾ ਕੇ ਭੇਜਾਂਗੇ ਜੀ।
ਕਿੰਨੇ ਦਿਨ ਦੇ ਰਿਮਾਂਡ ਤੇ ਨੇ ਜੀ ਇਸ ਵੇਲੇ?
ਇਹ ਹੁਣ ਜੀ ਇਹ ਇੱਕ ਵਾਰੀ ਤੇ ਤਿੰਨ ਦਿਨ ਹੀ ਰਿਮਾਂਡ ਆ ਤੇ ਹੋਰ ਵੀ ਅੱਗੇ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਜਿਹੜਾ ਉਹਦੇ ਬਾਰੇ ਪੜਤਾਲ ਕੀਤੀ ਜਾਊਗੀ। Thank you so much.
Sir, photo ਕਰ ਲਈ ਜੀ।
Photo ਕਰ ਲਿਓ ਜੀ।